ਹੈਲੋ ਜੀ, ਹੈਲੋ ਦੋਸਤੋ, ਕੀ ਹਾਲ ਚਾਲ? ਗੁੱਡ ਆਫਟਰਨੂਨ। ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। Welcome to new blog. ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਟਾਈਮ ਹੋ ਗਏ ਦੋ ਵੱਜ ਗਏ ਤੇ ਮੌਸਮ ਅੱਜ ਥੋੜਾ ਥੋੜਾ ਬੇਈਮਾਨ ਜਿਹਾ, ਕਦੀ ਮੀਂਹ ਪੈ ਜਾਂਦਾ ਮਾੜਾ ਮੋਟਾ, ਕਦੀ ਧੁੱਪ ਚੜ ਜਾਂਦੀ ਹੈ। ਆਲ ਓਵਰ ਠੀਕ ਹੈ, ਨੋਟ ਬੈਡ। ਤੇ ਆਪਾਂ ਡਿਲੀਵਰੀ ਲੈ ਕੇ ਆਏ ਸੀ ਮੈਸ਼ਾਂ ਦੀ ਤੇ ਡਿਲੀਵਰੀ ਆਪਾਂ ਕੀਤੀ ਲਾ ਤੇ ਹੁਣ ਆਪਾਂ ਚੱਲੇ ਆਂ ਵਾਪਸ ਯਾਰਡ ਦੇ ਵਿੱਚ ਤੇ ਮਿਲਦੇ ਆਂ ਫਿਰ ਤੁਹਾਨੂੰ। ਆਪਾਂ ਲਾਈ ਸੀ ਡਿਲੀਵਰੀ ਆਪਾਂ ਖਾਲੀ ਪਲਾਟ ਦੇ ਵਿੱਚ। ਆਪਾਂ ਜਿਵੇਂ ਖਾਲੀ ਪਲਾਟ ਕਹਿੰਦੇ ਨੇ, ਇੱਥੇ ਬਲੌਕ ਕਹਿ ਦਿੰਦੇ ਨੇ। ਤੇ ਇੱਥੇ ਸੌਖਾ ਹੋ ਜਾਂਦਾ, ਈਜੀ ਹੋ ਜਾਂਦਾ ਆਪਾਂ ਨੂੰ ਵੀ ਲਾਣਾ, ਕਿਉਂਕਿ ਜੇ ਨੈਚੁਰਲ ਸਟ੍ਰਿਪ ਤੇ ਲਾਉਂਦੇ ਆ ਨਾ ਤੇ ਉਹ ਜਗ੍ਹਾ ਪੂਰੀ ਪੂਰੀ ਹੁੰਦੀ ਹੈ, ਮੈਸ਼ਾਂ ਲਾਣੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ ਉੱਥੇ। ਬੱਦਲ, ਤੁਸੀਂ ਬੱਦਲ ਦੇਖ ਹੀ ਸਕਦੇ ਹੋ ਕਿੰਨਾ ਹੋਇਆ ਹੋਇਆ ਬੱਦਲ। ਤੇ ਇੱਥੇ ਵੈਦਰ ਦਾ ਕੋਈ ਪਤਾ ਨਹੀਂ ਹੈਗਾ ਕਦੋਂ ਕੀ ਹੋ ਜਾਣਾ ਤੇ ਕਦੋਂ ਕੀ ਹੋ ਜਾਣਾ ਵੈਦਰ ਦਾ। ਉਹ ਕੁੱਲ ਮਿਲਾ ਕੇ ਠੀਕ ਹੈ, ਨਾਟ ਏ ਬੈਡ। ਯਾਰਡ 'ਚ ਤੇ ਕਰਨ ਲੱਗਿਆ ਲੰਚ, ਕਿਉਂਕਿ ਥੋੜ੍ਹਾ ਥੋੜ੍ਹਾ ਮੀਂਹ ਵੀ ਪੈਣ ਲੱਗ ਗਿਆ। ਲੰਚ ਕਰਕੇ ਤੇ ਫਿਰ ਦੇਖਦੇ ਹਾਂ ਅੱਗੇ ਕੀ ਹਿਸਾਬ ਕਿਤਾਬ ਹੈ। ਮੀਂਹ ਹੋ ਗਿਆ ਸਟਾਰਟ ਤੇ ਅੱਗੇ ਲੱਗ ਗਿਆ ਟ੍ਰੈਫਿਕ। ਆਪਾਂ ਕੀਤੀ ਸੀ ਡਿਲੀਵਰੀ ਲੋਡ ਲੰਚ ਕਰਕੇ ਤੇ ਹੁਣ ਟ੍ਰੈਫਿਕ ਹੀ ਟੂ ਮੱਚ ਹੋ ਗਿਆ। ਰੇਨਿੰਗ, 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 ਪਤਾ ਨਾ ਕਿਤਨੀ ਰੇਨਿੰਗ ਪੜੇਗੀ ਭਾਈ। ਕਰਤਾ ਫਿਨਿਸ਼ ਤੇ ਚੱਲਦੇ ਆ ਘਰ ਨੂੰ। ਬੈਗ ਅੰਦਰ ਹੀ ਰਹਿ ਗਿਆ, ਅੰਦਰੋਂ ਬੰਦ ਕਰਕੇ ਆਪਾਂ ਲੇਟ ਹੋ ਗਏ ਸੀ। ਹੁਣ ਚਲੋ ਕੋਈ ਨਹੀਂ, ਬੈਗ ਤਾਂ ਫਿਰ ਹੁਣ ਕੱਲ੍ਹ ਦੇਖਾਂਗੇ। ਮੀਂਹ ਬਹੁਤ ਪੈ ਰਿਹਾ ਸੀ, ਹੁਣ ਹਟਿਆ। ਆਹ ਦੇਖੋ ਪਾਣੀ ਪਾਣੀ ਹੋਇਆ ਪਿਆ।
ਹੁਣ ਰਸ਼ ਤਾਂ ਨਹੀਂ ਹੈਗਾ ਵੈਸੇ, ਕਿਉਂਕਿ ਮੀਂਹ ਕਰਕੇ ਲੋਕੀ ਅੱਜ ਟਾਈਮ ਨਾਲ ਹੀ ਨਿਕਲ ਗਏ, ਤਾਂ ਕਰਕੇ। ਉਹ ਵੈਦਰ ਸਹੀ ਹੈ, ਠੰਡ ਠੁੰਡ ਨਹੀਂ ਹੈਗੀ ਇੰਨੀ। ਮੀਂਹ ਤੋਂ ਤਾਂ ਹੁਣ ਬੜੀ ਖੇਚ ਚੜਨ ਲੱਗ ਗਈ ਆ। ਮੀਂਹ ਤਾਂ ਨਾ ਹੀ ਪਵੇ ਕਰੇ ਯਾਰ, ਸਾਰਾ ਨਾ ਗਿੱਲਾ ਹੀ ਹੋ ਜਾਂਦਾ ਸਿਸਟਮ, ਫਿਰ ਟਰੱਕ ਫਸਣ ਲੱਗ ਜਾਂਦੇ ਨੇ। ਜਿੱਥੇ ਡਿਲੀਵਰੀਆਂ ਕਰੀਦੀਆਂ ਨੇ ਉੱਥੇ ਟਰੱਕ ਫਸ ਜਾਂਦੇ ਨੇ। ਕਸਟਮਰ ਕਹਿੰਦਾ ਇੱਥੇ ਲਾਓ ਸਮਾਨ, ਉੱਥੇ ਟਰਾਈ ਕਰੀਦੀ ਹੈ ਲਾਉਣ ਦੀ, ਫਿਰ ਟਰੱਕ ਫਸ ਜਾਂਦੇ ਨੇ। ਮੀਂਹ ਤਾਂ ਹੁਣ ਇੰਡੀਆ ਵੀ ਬਹੁਤ ਪੈ ਰਹੇ ਨੇ। ਮੈਂ ਦੇਖ ਰਿਹਾ ਸੀ ਨਿਊਜ਼, ਦਿੱਲੀ 'ਚ ਦੇਖ ਰਿਹਾ ਸੀ, ਦਿੱਲੀ ਦੇ ਵਿੱਚ ਪਤਾ ਨਹੀਂ ਬਈ ਕਿੰਨਾ ਮੀਂਹ ਪਿਆ, ਪਾਣੀ ਪਾਣੀ ਹੋਇਆ ਪਿਆ ਸੀ ਦਿੱਲੀ 'ਚ, ਤੇ ਬੁਰਾ ਹਾਲ ਹੀ ਸੀ। ਉਹੀ ਹੈ ਨਾ, ਆਪਣੇ ਪਾਣੀ ਜਦੋਂ ਮੀਂਹ ਪੈਂਦਾ, ਇੱਥੇ ਤਾਂ ਇੰਨਾ ਵਧੀਆ ਸਿਸਟਮ ਬਣਾਇਆ ਹੋਇਆ, ਪਾਣੀ ਜਿੰਨਾ ਮਰਜ਼ੀ ਮੀਂਹ ਪੈ ਜਾਏ ਪਾਣੀ ਸਾਰਾ ਗਾਇਬ। ਉੱਥੇ ਆਪਣੇ ਸਿਸਟਮ ਨਹੀਂ ਹੈਗਾ ਪਾਣੀ ਕੱਢਣ ਦਾ, ਤੇ ਇਹ ਜਿਹੜੇ ਆ ਪਾਣੀ ਮੀਂਹ ਦਾ ਸੇਵ ਕਰਦੇ ਨੇ, ਆਪਣੇ ਉੱਥੇ ਪਾਣੀ ਦਾ ਮੀਂਹ ਖਰਾਬ ਜਾਂਦਾ ਐਵੇਂ ਹੀ। ਜੇ ਆਪਣੇ ਵੀ ਸੇਵ ਕਰਨ ਪਾਣੀ ਮੀਂਹ ਦਾ ਤੇ ਕਿੰਨਾ ਵਧੀਆ ਹੋਵੇ ਨਾ। ਹੁਣ ਇਹ ਸਾਰਾ ਮੀਂਹ ਦਾ ਪਾਣੀ ਸੇਵ ਕਰਦੇ ਨੇ। ਬਾਕੀ ਚਲੋ ਆਪਣੇ ਵੀ ਠੀਕ ਹੈ, ਹੁਣ ਤਾਂ ਤਰੱਕੀਆਂ ਕਰ ਰਿਹਾ ਆਪਣਾ ਮੁਲਕ ਵੀ, ਵਧੀਆ, ਚਲੋ ਤਰੱਕੀਆਂ ਹੀ ਚਾਹੀਦੀਆਂ ਨੇ। ਹੁਣ ਆਪਾਂ ਚੱਲਦੇ ਹਾਂ ਘਰ, ਤੇ ਹੁਣ ਜਾ ਕੇ ਜਪਜੀ ਨੂੰ ਪਿਕ ਕਰਨਾ, ਉਹ ਵੇਟ ਕਰ ਰਹੀ ਹੋਣੀ ਵਿਚਾਰੀ। ਟਾਈਮ ਵੀ ਪੌਣੇ ਛੇ ਹੋ ਗਏ, ਛੇ ਵੱਜ ਗਏ। ਤੇ ਹੁਣ ਜਪਜੀ ਨੂੰ ਪਿਕ ਕਰਦੇ ਹਾਂ ਜਾ ਕੇ। ਟ੍ਰੈਫਿਕ ਘਟ ਗਿਆ, ਨਹੀਂ ਤਾਂ ਮੀਂਹ ਕਰਕੇ ਹੋ ਗਿਆ ਉਥਲ ਪੁਥਲ ਜਿਹਾ ਟ੍ਰੈਫਿਕ, ਪਹਿਲਾਂ ਨਿਕਲ ਨੁਕਲ ਗਏ ਲੋਕੀ। ਨਹੀਂ ਤਾਂ ਜਿਵੇਂ ਅੱਜ ਮੰਡੇ ਸੀ, ਮੰਡੇ ਨੂੰ ਤਾਂ ਇਸ ਟਾਈਮ ਪੂਰਾ ਟ੍ਰੈਫਿਕ ਹੋਇਆ ਹੁੰਦਾ। ਮੀਂਹ ਪੈਣ ਲੱਗ ਗਿਆ ਨਾ ਅੱਜ, ਤੇ ਉਹ ਲੋਕੀ ਪਹਿਲਾਂ ਹੀ ਨਿਕਲ ਨੁਕਲ ਗਏ ਘਰਾਂ ਨੂੰ। ਨੂੰ ਕਰ ਲਿਆ ਪਿਕ, ਜੱਬੀ ਆ ਗਿਆ ਤੇ ਚੱਲੀਏ ਘਰ ਨੂੰ। ਆਵਾਜ਼ ਜੱਬ ਜੀ ਮਿਆਉ ਮਿਆਉ ਬਣ ਗਿਆ ਅੱਜ। ਚੱਲੀਏ ਘਰ ਨੂੰ, ਥੱਕ ਗਿਆ ਮੇਰਾ ਪੁੱਤੂ, ਚਲੋ ਚੱਲਦੇ ਆ।
ਪੱਕ ਗਈ ਸੀ।
ਅੱਛਾ ਲੋ ਜੀ, ਘਰ ਆ ਗਏ ਆ ਤੇ ਜਪਜੀ ਨੂੰ ਪਿਕ ਕਰ ਲਿਆ ਮੈਂ, ਮੇਰੇ ਸੋਹਣੇ ਬੱਚੇ ਨੂੰ।
ਘਰ ਆ ਗਏ।
ਦਾਦੇ ਦਾਦੀ ਨੂੰ ਫੋਨ ਕੀਤਾ ਸੀ ਮੇਰੇ ਪੁੱਤੂ ਨੇ?
ਅ ਹਾਂ।
ਹੋਈ ਸੀ ਗੱਲ? ਨਹੀਂ ਹੋਈ, ਹੋਈ ਨਹੀਂ ਨਾ?
ਆ ਗਈ।
ਹਾਂ, ਕਿੱਥੇ ਹੋਈ ਸੀ? ਤੂੰ ਤਾਂ ਸਕੂਲ 'ਚ ਸੀ, ਹੁਣ ਲੈ ਕੇ ਆਂਦਾ।
ਇਹ ਸਾਮੂ ਕੀਤਾ ਸੀ, ਸਾਮੂ।
ਸ਼ਾਮ ਨੂੰ ਕੀਤਾ ਸੀ? ਅੱਛਾ ਅੱਛਾ, ਠੀਕ ਹੈ।
ਥੋੜੀ ਜਲਦੀ ਕੀਤਾ ਸੀ ਕੋ ਮੈਂ ਦੇਖ ਚ ਬਣਾਉਣਾ ਸੀ।
ਅੱਛਾ ਅੱਛਾ।
ਹਾਂ।
ਚਲੋ।
ਮੈਂ ਲੇਟ ਉੱਠੀ ਸੀ ਅੱਜ ਫਿਰ।
ਲੇਟ। ਹਾਂ, ਆ ਜਾ।
ਹੈਲੋ।
ਬਾਹਰ ਹੋ ਗਿਆ ਹਨੇਰਾ। ਮੈਂ ਦੇਖ ਰਿਹਾ ਸੀ,
ਬਾਹਰ ਹੋ ਗਏ ਨੇਰਾ।
ਮੈਂ ਗੁਰੀ ਬਾਬਾ ਬੈਠਾ ਉਹ ਖਾ ਰਿਹਾ, ਕੀ ਕਹਿੰਦੇ ਨੇ, ਗੁਰੀ ਖਾ ਰਿਹਾ ਪਤਾ ਨਹੀਂ ਕੀ ਕੀ ਖਾ ਰਿਹਾ ਸੀ ਗੁਰੀ ਤੂੰ? ਓਟਸ। ਕੱਪ 'ਚ ਧਰ ਕੇ, ਭਰ ਕੇ ਕੱਪ ਤੇ ਓਟਸ ਖਾ ਰਿਹਾ ਮੁੰਡਾ। ਕੱਲ ਨਾ ਮੈਂ ਕਿੰਨੇ ਦੋ ਤਿੰਨ ਘੰਟੇ ਲਾਏ ਨੇ ਗਰਾਜ ਤੇ, ਗਰਾਜ ਸਾਫ਼ ਕੀਤਾ। ਤੁਹਾਨੂੰ ਦਿਖਾਣਾ ਗਰਾਜ।
ਸੁੰਦਰ ਹੋ ਗਏ।
ਆਹ ਦੇਖੋ, ਗਰਾਜ ਦੀ ਸਫਾਈ ਕੀਤੀ। ਆਹ ਸਾਰੀ ਜਗ੍ਹਾ ਨਾ ਭਰੀ ਹੋਈ ਸੀ ਕੱਲ ਤੇ ਆਹ ਸ਼ੂਜ਼ ਆਰਡਰ ਆਹ ਤਾਂ ਲੱਗੇ ਹੀ ਹੋਏ ਸੀ ਪਹਿਲਾਂ ਹੀ। ਉਹ ਜਿਵੇਂ ਸਾਰੀ ਸੈਟਿੰਗ ਕੀਤੀ ਗਰਾਜ ਦੀ,
ਇਸ ਵਾਰ
ਨਹੀਂ ਤਾਂ ਇੱਥੋਂ ਲੰਘਣ ਨੂੰ ਰਾਹ ਨਹੀਂ ਸੀ ਹੈਗਾ। ਹੁਣ ਦੇਖੋ ਐਨ ਵਧੀਆ ਬਣਾਤਾ। ਇੱਕ ਕਾਰ ਛੋਟੀ ਹੋਰ ਲੱਗ ਜਾਏਗੀ ਆਪਣੀ। ਇਹ ਕਾਰ ਨੂੰ ਥੋੜੀ ਜਿਹੀ ਉਧਰ ਕਰਕੇ ਪਰਲੀ ਸਾਈਡ ਤੇ, ਤੇ ਇੱਧਰ ਇੱਕ ਕਾਰ ਹੋਰ ਆ ਸਕਦੀ ਹੈ। ਇੰਨਾ ਕੁ ਤਾਂ ਗਰਾਜ ਆਪਾਂ ਹੈਗਾ ਹੀ ਆ ਆਪਣਾ।
ਹਾਂਜੀ ਪਾਪਾ, ਫਿਰ ਦੀ ਕਾਰ।
ਹਾਂ।
ਫਿਰ ਫਿਰ ਆਪਾਂ ਬੱਜੀ ਲੈਂਦੇ ਕਾਰ ਲਵੀ ਲੈਂਦੀ, ਪਾਣੀ ਲੈਂਦੀ।
ਹਾਂ, ਦੋਵੇਂ ਅੰਦਰ ਲੱਗ ਜਾਣਗੇ ਆਪਣੀਆਂ, ਹਨਾ?
ਹਾਂ, ਥੋੜਾ ਜਿਹਾ ਸੈੱਟ ਕਰਕੇ ਇਹਨੂੰ ਵੇਚ ਕੇ ਸਾਰੇ ਉਹ ਇਹ ਸਾਰੇ ਉਹ ਫਿਰ ਥੋੜੀ ਜਿਹੀ ਪੜਾ ਕਰਕੇ ਫਿਰ ਇੱਥੇ ਕਾਰ ਆਉਂਦੀ, ਫਿਰ ਜਦ ਬੋਟ ਬਣਦੀ।
ਹੂੰ ਹੂੰ ਹਾਂ। ਹਾਂ, ਦੂਜੀ ਕਾਰ ਵੀ ਆ ਜਾਏਗੀ ਅੰਦਰ, ਹਨਾ?
ਹਾਂ, ਦੂਜੀ ਕਾਰ ਆਉਂਦੀ ਫਿਰ ਇੱਦਾਂ। ਫਿਰ ਮੈਂ ਇਹ ਛੋਟੀ ਜਿਹੀ ਲੈਣੀ ਇੱਕ ਇਹ- ਇਹ-
ਹੂੰ। ਤੇਰੀ ਵੀ ਛੋਟੀ ਕਾਰ ਲੈ ਕੇ ਆਣੀ ਹੈ ਨਾ ਆਪਾਂ ਬੈਟਰੀ ਵਾਲੀ।
ਹਾਂ ਹਾਂ, ਇਹ ਇੱਥੇ ਰੱਖਣੀ ਹੈ ਬਾਅਦ ਚ।
ਹਾਂ, ਉਹ ਇੱਥੇ ਲਾ ਲਿਆ ਕਰੀ ਆਪਣੀ, ਹਨਾ?
ਹਾਂ, ਸਾਰੀ ਗੱਡੀ ਹੁੰਦੀ ਫਿਰ ਇੱਥੇ।
ਹੂੰ ਹਾਂ, ਸਾਰੀ ਗੱਡੀ ਅੰਦਰ ਲੱਗ ਜਾਏਗੀ ਆਪਣੀ, ਹਨਾ?
ਹਾਂ, ਟੂ ਹੈਗੀ ਗੱਡੀ, ਵਨ
ਹੂੰ
ਥ੍ਰੀ ਫੋਰ, ਇੱਥੇ ਹੈਗੀ ਫਿਰ ਗੱਡੀ ਹੁੰਦੀ।
ਹੂੰ ਹੂੰ ਹਾਂ, ਠੀਕ ਹੈ।
ਹਾਂ, ਟੈਚੀ ਮੈਂ ਬੋਲੀ ਸੀ ਇੱਕ ਪਿਕਲ ਦਾ ਟੈਚੀ ਲੈਣਾ, ਮੇਰੇ ਕੋਲ ਬਸ ਦੋ ਹੈਗੇ ਟੈਚੀ। ਆਪ ਕੋਲ ਕਿੰਨਾ ਵਾ ਸਾਰਾ ਹੈਗਾ ਟੈਚੀ।
ਟੈਚੀ ਕੀ ਕਰਨੇ ਨੇ? ਦੋ ਤੇਰੇ ਕੋਲ ਆਲਰੇਡੀ ਹੈਗੇ ਨੇ।
ਨਹੀਂ, ਇੱਥੇ ਇੰਨਾ ਸਾਹਮਣੇ ਪੜਦਾ।
ਹਾਂ, ਸਮਾਨ ਆਂਦਾ ਨਹੀਂ ਇਹ 'ਚ?
ਨਹੀਂ, ਇੰਨਾ ਸਾ- ਮੈਂ ਇੰਨੇ ਸਾਰੇ ਕੱਪੜੇ ਹੈਗੇ।
ਆ ਦੋ ਟੈਚੀ ਪਏ ਨੇ ਤੇਰਾ, ਇੱਕ ਵਾਈਟ ਤੇਰਾ ਆ, ਮੇਰਾ ਉਰਲਾ।
ਆ ਇੱਥੇ ਛੋਟੇ ਕੱਪੜੇ ਹੈਗੇ, ਇੱਥੇ ਛੋਟੇ ਕੱਪੜੇ ਹੈਗੇ, ਉਹਦੇ ਛੋਟੇ ਕੱਪੜੇ ਹੈਗੇ। ਕਿਵੇਂ ਆਂਦਾ ਸੂਟ ਮੇਰਾ ਵੱਡੇ?
ਫਿਰ ਵੱਡਾ ਟੈਚੀ ਲੈਣਾ ਵੱਡਾ?
ਹਾਂ, ਵੱਡਾ।
ਵੱਡਾ ਲਗੇਜ ਲਿਆ ਦਾਂਗੇ ਤੈਨੂੰ ਫਿਰ, ਠੀਕ ਹੈ?
ਹਾਂ, ਥੋੜਾ ਜਿਹਾ ਵੱਡਾ।
ਅੱਛਾ, ਮੈਨੂੰ ਤਾਂ ਲੱਗਦਾ ਸੀ ਠੀਕ ਸੀ, ਸਰ ਜਾਣਾ ਸੀ ਤੇਰਾ। ਹਾਂ, ਲੋੜ ਪਏਗੀ ਹਨਾ ਇੱਕ ਟੈਚੀ ਦੀ ਹੋਰ।
ਹਾਂ, ਇੱਕ ਹੋਰ ਟੈਚੀ ਹੈਗੀ ਐ ਜਿਆਦੀ ਹੈ।
ਚੱਲ ਦਾਦੂ ਨੂੰ ਕਹਿ ਦਾਂਗੇ ਲਿਆਏਗਾ ਇੰਡੀ ਤੋਂ।
ਹਾਂ।
ਇੰਡੀ ਤੋਂ ਲੈ ਆਏਗਾ ਦਾਦੀ।
ਟੈਚੀ।
ਹਨਾ?
ਹਾਂ, ਦਾਦੂ ਕੋਲ ਕਿ ਵਾਹਵਾ ਸਾਰੇ ਹੈਗੀ ਟੈਚੀ।
ਹਾਂ, ਦਾਦੂ ਨੂੰ ਕਹਿ ਦਾਂਗੇ ਇੰਡੀ ਤੋਂ। ਬੂਟ ਛੋਟੇ ਹੋ ਗਏ ਤੇਰੇ।
ਮੇਰੇ ਆ ਹੋ ਗਏ।
ਹੂੰ।
ਠੀਕ ਹੈ, ਹਾਂ, ਇੱਕ ਆ ਹੋ ਗਏ ਮੇਰੇ।
ਹੂੰ, ਇਹ ਲਾਈਟਾਂ ਵਾਲੇ ਨਹੀਂ ਤੇਰੇ ਸ਼ੂਜ਼ ਆਹ?
ਹਾਂ, ਚੱਕ ਲੈਤਾ, ਚੱਕ ਲੈ।
ਜਗਦੀਆਂ ਨੇ ਖਰੇ, ਨਹੀਂ ਦਿਖਣੀ ਲਾਈਟ ਹੁੰਦਾ। ਓਏ ਹਾਂ, ਜਗਾਈ। ਓਏ ਹਾਂ, ਓਏ ਇਹ ਛੋਟੇ ਹੋ ਗਏ ਹੁਣ ਹਨਾ?
ਹਾਂ।
ਹੁਣ ਆਂਦੇ ਨਹੀਂ ਹੈਗੇ ਤੈਨੂੰ, ਜਮੀ ਨਹੀਂ ਆਂਦੇ ਹਨਾ?
ਹਾਂ, ਇੱਕ ਹੋਰ ਹੈਗੀ ਛੋਟੇ ਮੇਰੇ ਕੋਲ ਬੂਟ। ਚੱਕ, ਇਹ ਵੀ ਸੈਂਡਲ, ਇਹਨੂੰ ਸੈਂਡਲ ਬੋਲਦੇ ਆ। ਬੂਟ ਹੈਗੇ ਆ, ਸੈਂਡਲ ਹੈਗਾ।
ਇਹਨੂੰ ਸੇ- ਹਾਂ, ਪੈਰ ਨਾਲ ਹੱਥ ਨਾਲ ਲਾ ਪੁੱਤ, ਥੱਲੇ ਗੰਦੇ ਪਏ ਹੱਥ ਹੁਣ। ਹਾਂ, ਹੈਂਡ ਵਾਸ਼ ਕਰ ਲਈ।
ਇਹ ਚੱਕ, ਇੱਥੇ ਸ- ਕਿੰਨੇ ਸਾਲ ਹੈਗੇ।
ਹੂੰ, ਕਿੰਨੇ ਸਾਰੇ ਹੈਗੇ, ਹਾਂ।
ਇੱਕ ਹੋਰ ਹੈਗਾ ਸੂਟ।
ਹਾਂ।
ਅਹ ਕਿੱਥੇ ਗਏ ਆ?
ਆ ਮੇਰੇ ਵੀ ਹੈਗੇ ਨੇ ਲਾਈਟਾਂ ਵਾਲੇ ਬੂਟਾਂ ਦੇ।
ਅੱਛਾ।
ਚਾਰਜ ਕਰਨ ਵਾਲੇ ਨੇ ਆਹ, ਪਾਪਾ ਦੇ ਨੇ ਇਹ, ਪਰ ਚੱਲਦੇ ਨਹੀਂ ਪੁੱਤੂ ਲਾਈਟਾਂ, ਉਹ ਚਾਰਜ ਕਰਨ ਵਾਲੇ ਨੇ ਇਹ।
ਇਹ ਚੱਕ, ਇਹ ਵੀ ਛੋਟੀ ਹੋ ਗਈ, ਮੈਨੂੰ ਪਤਾ ਨਹੀਂ।
ਹਾਂ, ਇਹ ਤਾਂ ਅਹ, ਲੈ ਲਈ ਹੈ ਭੂਆ ਨੇ ਤੇਰੀ ਨੇ ਜੁੱਤੀ ਨਵੀਂ ਲੈ ਲਈ ਕੱਲ, ਪੰਜਾਬੀ ਜੁੱਤੀ ਤੇਰੇ ਵਾਸਤੇ।
ਇੰਨੀ ਛੋਟੀ ਹੋ ਗਈ, ਅਜੇ ਦੋ ਸਾਲ ਦੀ ਹੈਗੀ ਆ।
ਹੂੰ।
ਮੈਂ ਹੈਗੀ।
ਨਵੀਂ ਲੈ ਲਈ ਜੁੱਤੀ ਭੂਆ ਨੇ ਤੇਰੇ ਵਾਸਤੇ, ਕੱਲ ਫੋਨ ਆਇਆ ਸੀ।
ਐ ਜੀ ਹੋਰ ਐ ਜੀ ਬਾਬੀ ਕੋਲ ਹੈਗੀ ਸੂਟ ਪੀ ਪੀ ਉਹਦੀ ਕਿਹੜੀ ਚਿੱਟੀ ਚੌਕੀ ਤੇ ਜਿੱਡਾ ਸੂਟ ਹੈਗਾ।
ਅੱਛਾ ਅੱਛਾ।
ਚੌਕੀ ਤੋਂ ਸੂਟ।
ਚੱਲ ਆ ਜਾ ਹੁਣ ਚੱਲੀਏ, ਰੱਖ ਦੇ ਉੱਥੇ ਹੀ, ਰੱਖ ਦੇ ਉੱਥੇ ਹੀ ਰੱਖ ਦੇ। ਚੱਲ ਠੀਕ ਹੈ, ਆ ਚੱਲੀਏ ਹੁਣ ਅੰਦਰ ਪੁੱਤ, ਬਸ ਬਹੁਤ ਹੋ ਗਿਆ। ਲਓ ਜੀ, ਆਪਾਂ ਇਹਦੇ ਨਾਲ ਹੀ ਵੀਡੀਓ ਕਰਨ ਲੱਗੇ ਆ ਐਡਿਟ, ਐਡਿਟ ਕਹਿ ਗਿਆ ਆਪਣਾ, ਕੀ ਕਰਨ ਲੱਗੇ ਸੀ ਵੀਡੀਓ, ਮੈਂ ਭੁੱਲ ਹੀ ਗਿਆ।
ਐਂਡਿੰਗ।
ਵਲੌਗ ਐਂਡਿੰਗ, ਹਾਂ, ਜਪਜੀ ਨੂੰ ਯਾਦ ਹੈ, ਮੈਂ ਤਾਂ ਭੁੱਲ ਗਿਆ ਸੀ, ਮੈਂ ਕਿਹਾ ਐਡਿਟ ਕਰਨ ਲੱਗਿਆ। ਲਓ ਜੀ, ਆਪਾਂ ਵਲੌਗ ਦੀ ਕਰਨ ਲੱਗੇ ਐਂਡਿੰਗ, ਤੇ ਜੇ ਵਲੌਗ ਵਧੀਆ ਲੱਗਾ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਆਪਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਈਏ। ਇਹਦੇ ਨਾਲ ਹੀ okay, bye, good night, sweet dream, ਰੱਬ ਰਾਖਾ।